ਅਸੀਂ ਇਹਨਾਂ ਲੋਕਾਂ ਦੀਆਂ ਕਰਤੂਤਾਂ ਦੇਖ ਕੇ ਇਹਨਾਂ ਨੂੰ ਇਹਨਾਂ ਨੂੰ ਫਤਿਹ ਬੁਲਾ ਕੇ ਇੱਧਰ ਆਏ ਹਾਂ। ਅਗਲੀ ਗੱਲ ਅਗਲੀ ਗੱਲ ਇਹਨਾਂ ਨੇ ਚਲੋ ਪੰਦਰਾਂ ਪੰਜਾਹ ਕਿਲੋਮੀਟਰ, ਸੁਣ ਲਓ ਜੀ ਇੱਕ ਮਿੰਟ, ਪੰਦਰਾਂ ਤੇ ਪੰਜਾਹ ਕਿਲੋਮੀਟਰ ਦੀ ਗੱਲ ਕੀਤੀ ਹੈ।
ਆਪਾਂ ਨਾ ਦੇਖੋ, ਦੇਖੋ, ਤੁਸੀਂ ਕੰਪਲੀਟ ਕਰੋ ਜੀ, ਕੰਪਲੀਟ ਕਰੋ ਪਲੀਜ਼।
ਅੱਛਾ, ਹੁਣ ਇੱਕ ਗੱਲ ਹੋਰ ਹੈ, ਚਲੋ ਪੰਦਰਾਂ ਪੰਜਾਹ ਕਿਲੋਮੀਟਰ ਦੀ ਗੱਲ ਹੋ ਗਈ, ਇੱਕ ਚੀਜ਼ ਹੋਰ ਰਹਿ ਗਈ, ਇੱਕ ਚੀਜ਼ ਹੋਰ ਰਹਿ ਗਈ, ਪੰਦਰਾਂ,
ਆਪਣੇ ਕੋਲ ਸਮਾਂ ਬਹੁਤ ਘੱਟ ਹੈ ਅਮਨ ਜੀ, ਪਲੀਜ਼। ਯੈਸ ਯੈਸ ਇਹ ਸ਼ਬਦ ਐਕਸਪੰਜ ਕੀਤੇ ਜਾਂਦੇ ਨੇ, ਕਰਤੂਤਾਂ ਕਰਤੂਤਾਂ ਐਕਸਪੰਜ ਕੀਤੀਆਂ ਜਾਂਦੀਆਂ ਨੇ,
ਚਲੋ ਕਾਰਨਾਮੇ ਲਿਖ ਲਓ ਜੀ, ਕਾਰਨਾਮੇ ਕਹਿ ਲਓ ਸਰ, ਕਾਰਨਾਮੇ ਕਹਿ ਲਓ, ਐ ਐ ਨਗਰ ਸਪੀਕਰ ਸੀਐਮ ਸਾਹਿਬ ਮੇਰਾ ਧੱਕਾ ਨਾ ਕਰੋ, ਕਾਰਨਾਮੇ ਤਾਂ ਲਿਖਾ ਦਿਓ।
ਕਰਤੂਤਾਂ।
ਅੱਛਾ, ਕਾਰਨਾਮੇ ਕਰਾ ਦਿਓ।
ਅਮਨ ਜੀ, ਆਪਾਂ ਕੰਪਲੀਟ ਕਰਨਾ ਕਿ ਨਹੀਂ ਕਰਨਾ ਜੀ?
ਅੱਛਾ, ਹੁਣ ਅਗਲੀ ਮੈਂ ਜਿਹੜੀ ਗੱਲ ਕਹਿ ਰਿਹਾ ਸੀ, ਚਲੋ on a on a serious note, on a serious note, ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਕਿ ਕਾਂਗਰਸ ਦਾ ਕਾਂਗਰਸ ਦਾ ਐਕਚੁਅਲੀ ਪ੍ਰੋਬਲਮ ਇਹ ਹੈ, ਕਾਂਗਰਸ ਦਾ ਮਾਈਂਡਸੈਟ ਇਹ ਬਣ ਚੁੱਕਿਆ ਕਿਉਂਕਿ ਲੰਬਾ ਸਮਾਂ ਰਾਜ ਕੀਤਾ ਹੈ ਕਿ ਜੀ ਉਰੇ ਵੀ ਸਾਡੀ ਸਰਕਾਰ ਹੈ ਤੇ ਦਿੱਲੀ ਕੇਂਦਰ 'ਚ ਵੀ ਸਾਡੀ ਸਰਕਾਰ ਹੈ, ਤੇ ਅਸਲੀਅਤ ਇਹ ਹੈ ਕਿ ਨਾ ਇੱਥੇ ਹੈ ਤੇ ਨਾ ਉੱਥੇ ਹੈ।
ਦੇਖੋ, this is ਨਹੀਂ ਨਹੀਂ, please ਕੰਪਲੀਟ ਕਰੋ ਜੀ।
ਤੇ ਹੁਣ ਇਹਨਾਂ ਨੇ ਚਲੋ ਪੰਦਰਾਂ ਪੰਜਾਹ ਕਿਲੋਮੀਟਰ ਦੀ ਗੱਲ ਤਾਂ ਹੋ ਗਈ ਸਾਡੀ। ਹੁਣ ਮੈਂ ਸਿਰਫ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਕਿ ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰ ਆਪਦੇ ਰਾਈਟ ਹੌਲੀ ਹੌਲੀ ਆਪਦੇ ਅਧਿਕਾਰ ਕਿਵੇਂ ਸਰੈਂਡਰ ਕਰਕੇ ਆਪਦੀ ਦਾੜ੍ਹੀ ਦੂਏ ਦੇ ਹੱਥ ਕਿਵੇਂ ਫੜਾਉਂਦੇ ਨੇ, ਉਹ ਇਹਨਾਂ ਨੇ ਬਹੁਤ ਵਧੀਆ ਜਿਹੜੀਆਂ ਐਗਜ਼ਾਮਪਲ ਸੈੱਟ ਕੀਤੀਆਂ ਨੇ। ਸਰ ਜੂਨ ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੂਨ ਦੋ ਹਜ਼ਾਰ ਅਠਾਰਾਂ ਚ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ, ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਕਿ ਕਿ ਪੰਜਾਬ ਦੀਆਂ ਜੇਲ੍ਹਾਂ ਦੀ ਪੰਜਾਬ ਦੀਆਂ ਜੇਲ੍ਹਾਂ ਦੀ ਸੁਰੱਖਿਆ ਜਿਹੜੀ ਉਹ ਸੀਆਈਐਸਐਫ ਦੇ ਹੱਥ ਦਿੱਤੀ ਜਾਵੇ, ਪੰਜਾਬ ਪੁਲਿਸ ਕੰਪੀਟੈਂਟ ਨਹੀਂ ਹੈਗੀ। ਸਰ ਉਹਦੇ ਬਾਰੇ ਕੀ ਕਹਿਣਗੇ ਜੀ, ਇਹ ਉਹਦੇ ਬਾਰੇ ਕੀ ਕਹਿਣਗੇ? ਸੋ ਮੇਰਾ ਕਹਿਣ ਦਾ ਮਤਲਬ ਇਹ ਹੈ, ਮੇਰੇ ਮੇਰੇ ਕਹਿਣ ਦਾ ਇਹ ਹੈ, ਉਹ ਐਵਰੀਬਾਡੀ ਐਗਰੀਜ਼, ਕਿਉਂਕਿ ਸਰ ਐਵਰੀਬਾਡੀ ਐਗਰੀਜ਼, ਮੈਂ ਕਹਾਵਤ ਸੁਣਾਈ ਹੈ।
ਅਮਨ ਜੀ, ਆਪਾਂ ਕੰਪਲੀਟ ਕਰੋਗੇ? ਕੰਪਲੀਟ ਕਰੋ ਜੀ।
ਹੁਣ ਹੁਣ ਗੱਲ
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ ਬਾਕੀ ਸਾਰੇ ਐਗਰੀ ਕਰੀ ਜਾਂਦੇ। ਸਰ ਇਹ ਇਹ ਇਹਨਾਂ ਇਹਨਾਂ ਨੂੰ ਇਹਨਾਂ ਨੇ ਕਦੇ ਪਿੰਡਾਂ ਵਾਲੀਆਂ ਠੇਠ ਮਾਲਵੇ ਵਾਲੀਆਂ ਮਲਵਈ ਕਹਾਵਤਾਂ ਸੁਣੀਆਂ ਨਹੀਂ ਹੈਗੀਆਂ, ਠੀਕ ਹੈ ਨਾ? ਸੋ ਇਸ ਕਰਕੇ ਇਹਨਾਂ ਨੂੰ ਪ੍ਰੋਬਲਮਾਂ ਨੇ। ਸੋ ਇਸ ਕਰਕੇ ਇਸ ਕਰਕੇ ਮੈਂ ਬੜਾ ਕਲੀਅਰਲੀ ਕਹਿ ਦੇਣਾ ਕਿ ਇਹਨਾਂ ਦੇ ਪਿਛਲੇ ਕਾਰਨਾਮੇ ਨੇ, ਕਰਤੂਤਾਂ ਦੀ ਵਜ੍ਹਾ ਕਰਕੇ ਅੱਜ ਪੰਜਾਬ ਇੱਥੇ ਤੱਕ ਪਹੁੰਚਿਆ, ਪਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਪੰਜਾਬ ਦੇ ਸਾਰੇ ਹਿੱਤਾਂ ਦੀ ਰਾਖੀ ਲਈ ਵਚਨਬੱਧ ਹੈ।
ਤੁਸੀਂ ਕਰਤੂਤਾਂ ਫੇਰ ਐਕਸਪੰਜ ਕੀਤੀਆਂ ਜਾਂਦੀਆਂ ਨੇ। Thank you, thank you, thank. ਬੈਠੋ ਜੀ। ਆਪਾਂ ਦੇਖੋ ਦੇਖੋ ਪਹਿਲੀ ਗੱਲ ਕਹਾਵਤ, ਦੇਖੋ ਦੇਖੋ ਦੇਖੋ, ਜਾਂ ਤਾਂ ਫਿਰ ਆਪਾਂ ਪੰਜਾਬੀ ਪੜ੍ਹੇ ਨਹੀਂ, ਕੋਈ ਪ੍ਰੋਬਲਮ। ਕਹਾਵਤਾਂ ਕਹਾਵਤਾਂ ਹੀ ਹੁੰਦੀਆਂ। ਪਲੀਜ਼ ਸਿਟ ਡਾਊਨ, ਬੈਠੋ, ਗੱਲ ਪੂਰੀ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ,
ਆ ਮੈਨੂੰ ਮੈਂ ਜੀ ਅਹ, ਇੱਕ ਮਿੰਟ, ਇੱਕ ਮਿੰਟ।
ਮੁੱਖ ਮੰਤਰੀ ਸਾਹਿਬ ਜੀ, ਬੈਠੋ, ਬੈਠੋ ਪਲੀਜ਼, ਬੈਠੋ ਜੀ, ਬੈਠੋ, ਬੈਠੋ ਤੁਸੀਂ, ਬੈਠੋ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਪੀਪੀਐਸ 'ਚ ਨਹੀਂ ਪੜਾਈਆਂ ਜਾਂਦੀਆਂ ਨਾ ਕਹਾਵਤਾਂ।
ਇੱਕ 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 ਇਹ ਵੀ ਕਹਾਵਤ ਹੈ, ਤੇਰੀ ਤੇਰੀ ਖਾਂਦੇ ਦੀ ਦਾੜੀ ਹਿਲਦੀ ਹੈ।
ਬੈਠੋ ਬੈਠੋ ਬੈਠੋ, Let him complete.
ਇਹ ਵੀ ਕਹਾਵਤ ਹੈ, ਇਹ ਵੀ ਇਹ ਵੀ ਕਹਾਵਤ ਹੈ ਕਿ ਤੇਰੀ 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 ਰੋਟੀ ਖਾਂਦੇ ਦੀ ਦਾੜੀ ਹਿਲਦੀ ਹੈ। ਉਹ ਦਾੜੀ ਨਾਲ ਸਰ ਤੁਸੀਂ ਹਰ ਗੱਲ ਤੁਸੀਂ ਇਹਨੂੰ ਧਰਮ ਧਰਮ ਤੇ ਕਿਉਂ ਲੈ ਕੇ ਸਰ ਧਰਮ ਤੇ ਕਿਉਂ ਲੈ ਕੇ ਜਾਂਦੇ ਹੋ ਤੁਸੀਂ?
ਚੋਰ ਦੀ ਦਾੜੀ ਮੇ ਤਿਨਕਾ, ਉਹ ਵੀ ਹੁੰਦਾ।
ਪੰਜਾਬੀ ਪੜ੍ਹ ਕੇ ਆਇਆ ਕਰੋ।
ਨੋ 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 ਨੋ, ਬੈਠੋ ਜੀ, ਬੈਠੋ ਬੈਠੋ।
ਬਿਠਾ ਲਓ ਯਾਰ, ਬਿਠਾ ਲਓ, ਬਿਠਾ ਲਓ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਤੇ ਆਪਾਂ ਅੱਗੇ ਸਦਨ ਦੀ ਕਾਰਵਾਈ ਚਲਾਈ।
ਅੱਛਾ ਅੱਛਾ ਇੱਕ ਇੱਕ ਹੈਲੋ ਹੈਲੋ ਹੈਲੋ
ਚਲੋ ਜੀ, ਮਾਣਯੋਗ ਮੁੱਖ ਮੰਤਰੀ ਸਾਹਿਬ,
ਬਾਜਵਾ ਸਾਹਿਬ, ਇੱਕ ਹੋਰ ਵੀ ਕਹਾਵਤ ਹੈ, ਇੱਕ ਹੋਰ ਵੀ ਕਹਾਵਤ ਹੈ ਵੀ ਚੋਰ ਦੀ ਦਾੜੀ 'ਚ ਤਿਣਕਾ ਹੁੰਦਾ, ਉਹ ਵੀ ਬਦਲਦੀ ਹੈ ਹੁਣ ਆ। ਫਿਰ ਇਹਦਾ ਮਤਲਬ ਤੁਸੀਂ ਫਿਰ ਮੇਰੀ ਦਾੜੀ ਦੀ ਗੱਲ ਕਰਦੇ ਹੋ। ਉੱਥੇ ਬਹਿ ਜਾਓ, ਬਹਿ ਜਾਓ ਆਰਾਮ ਨਾਲ, ਮੈਂ ਗੱਲ ਕਰ ਲਾਂ। ਮੈਂ ਦੱਸਦਾ ਮੈਂ ਦੱਸਦਾ ਮੈਂ ਤਿਣਕੇ ਦੱਸੂ, ਮੈਂ ਤਿਣਕੇ ਹੀ ਗਿਣਾਊ।
ਸੀਰੀਅਸ ਦੇਖੋ, ਆਪਾਂ ਨੂੰ ਤਿੰਨ ਕਰੋੜ ਪੰਜਾਬੀ ਦੇਖ ਰਹੇ ਆ।
ਬੈਠੋ, ਬੈਠੋ ਤਾਂ ਸਹੀ ਨਾ, ਬੈਠੋ, ਇੱਥੇ ਖੜ ਕੇ ਜਵਾਬ ਨਾ ਦਿਓ, ਬੈਠੋ। ਮੈਨੂੰ ਪਤਾ ਤੁਸੀਂ ਬਹਾਨਾ ਤੁਸੀਂ ਬਹਾਨਾ ਭਾਲਦੇ ਹੋ ਬਾਹਰ ਜਾਣ ਦਾ, ਇਹ ਬਹਾਨਾ ਭਾਲਦੇ ਬਾਹਰ ਜਾਣ ਦਾ। ਸਰ ਬਾਹਰ ਨਾ ਜਾਣ ਦਿਓ ਇਹਨਾਂ ਨੂੰ, ਸਰ ਬਾਹਰ ਨਾ ਜਾਣ ਦਿਓ।
ਫਿਰ ਆਪ
ਮੈਂ ਜਿੰਦਾ ਕੁੰਜੀ ਤੁਹਾਨੂੰ ਦਿੱਤਾ ਹੋਇਆ ਪਹਿਲਾਂ।
ਜੀ ਨੇ ਕਿਹਾ ਮੈਂ ਸਾਥ ਦੇਣ ਨੂੰ ਤਿਆਰ ਹਾਂ, ਤੁਸੀਂ ਕਰਨਾ ਕੁਝ ਨਹੀਂ।
thank you, thank
ਉਹ ਲੱਗਾ ਜੀ, ਆਓ ਆਓ ਚੱਲੀਏ, ਅੱਜ ਹੀ ਚੱਲਨੇ ਆ।
thank you. ਚਲ ਠੀਕ ਹੈ ਜੀ, ਠੀਕ, ਇਹ ਨਾਲ ਨੇ ਜੀ।
ਆਫਟਰ ਲੰਚ, ਲੰਚ ਤੋਂ ਬਾਅਦ ਮੈਂ ਗੱਡੀ 'ਚ ਬਹਾ ਕੇ ਲੈ ਜਾਂਦਾ ਇਹਨਾਂ ਨੂੰ।
Thank you, thank you. ਬੈਠੋ ਜੀ, ਬੈਠੋ। ਚਲੋ ਜੀ,
ਹੁਣ ਤੱਕ ਹੁਣ ਤੱਕ ਜਨਾਬ ਮਹਾਰਾਜ, ਹੈ ਜਨਾਬ ਬਾਜਵਾ ਸਾਹਿਬ, ਹੁਣ ਤੱਕ ਹੁਣ ਤੱਕ
ਚਲ ਠੀਕ ਹੈ ਜੀ। ਚਲੋ ਇੱਧਰ ਚੇਅਰ ਨੂੰ ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ
ਮੈਂ ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਦੇਣ ਕਿ ਅੱਜ ਤੋਂ ਪਹਿਲਾਂ ਕਦੇ ਹਿਮਾਚਲ ਦੇ ਮੁੱਖ ਮੰਤਰੀ ਨਾਲ ਫੋਨ ਤੇ ਜਾਂ ਚਿੱਠੀ ਪੱਤਰੀ ਕੀਤੀ ਉਹਨਾਂ ਨਾਲ ਕੋਈ ਇਸ ਬਾਰੇ?
ਜੀ। ਆਪਾਂ ਨਾ ਇਹਨੂੰ ਡਾਇਲੌਗ ਨਾ ਬਣਾਈਏ, ਡਾਇਲੌਗ ਨਾ ਬਣਾਈਏ।
ਸਰ ਪਤਾ ਗੱਲ ਕੀ ਹੈ ਜੀ, ਜਿਹੜੀ ਗੱਲ ਜਿਹੜੀ ਗੱਲ ਹੁਣ ਹੁਣ ਆ ਜਾਓ ਇੱਕ ਮਿੰਟ, ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ।
ਅਮਨ ਜੀ ਪਲੀਜ਼ ਬੈਠੋ। ਬਾਜਵਾ ਜੀ ਠੀਕ ਹੈ ਜੀ, let him complete
ਸਰ ਸਰ ਇਹਨਾਂ ਦੇ Fevicol ਲਵਾਓ ਜੀ ਸੀਟ ਥੱਲੇ। ਸਰ ਇਹਨਾਂ ਦੀ ਸੀਟ ਥੱਲੇ ਫੈਵੀਕੋਲ ਲਾਓ ਜੀ, ਡੱਬਾ ਮੈਂ ਲਿਆ ਕੇ ਦਿੰਦਾ। ਸਪੀਕਰ ਸਾਹਿਬ
ਜੀ। ਬਿਲਕੁਲ
ਸਪੀਕਰ ਸਾਹਿਬ ਦੋ ਕ ਦੋ ਕ ਦੋ ਕ ਗੱਲਾਂ ਹੋਰ ਰਹਿ ਗਈਆਂ ਜੀ।
ਜੀ ਜੀ ਠੀਕ ਠੀਕ,
ਇੱਕ ਇਹਨਾਂ ਨੇ ਇੱਕ ਇਹਨਾਂ ਨੇ ਗੱਲ ਕੀਤੀ ਕਿ ਜੀ ਪੰਦਰਾਂ ਕਿਲੋਮੀਟਰ ਤੋਂ ਪੰਜਾਹ ਕਿਲੋਮੀਟਰ ਜਦੋਂ ਬੀਐਸਐਫ ਦਾ ਦਾਇਰਾ ਕੀਤਾ ਸੀਗਾ, ਉਹ ਗੱਲ ਪਹਿਲਾਂ ਚੀਮਾ ਜੀ ਬੜਾ ਐਕਸਪਲੇਨ ਕਰ ਚੁੱਕੇ ਕਿ ਉਹ ਵੀ ਕਾਂਗਰਸ ਵੇਲੇ ਹੋਇਆ ਸੀਗਾ।
ਵਾਈਂਡ ਅਪ ਕਰ ਲਓ ਜੀ, ਫਿਰ ਆਪਾਂ ਅਗਲੇ ਮਤੇ ਵੱਲ ਜਾਣਾ।
ਸਰ ਇੱਕ ਕੰਮ ਹੋਰ ਹੋਇਆ ਸੀਗਾ, ਇਹ ਇਹਨਾਂ ਨੂੰ ਐਕਚੁਅਲੀ ਪਤਾ ਹੈ ਪ੍ਰੋਬਲਮ ਕੀ ਹੈ ਜੀ, ਇਹਨਾਂ ਨੇ ਲੰਮਾ ਹੋਏ ਰੱਬਾ, ਉਹ ਬਹਿ ਜਾਓ ਮਹਾਰਾਜ। ਅੱਛਾ
ਚਲੋ
ਸੀਟ ਤੇ ਖੜ ਜਾਓ, ਸੀਟ ਤੇ ਸੀਟ ਤੇ ਖੜ ਜਾਓ ਫਿਰ।
ਚਲੋ ਚਲੋ ਆਪਾਂ ਆਪਾਂ ਅਮਨ ਜੀ, ਆਪਾਂ ਅੱਗੇ ਤੋਰੀਏ ਜੀ ਅੱਗੇ।
ਯਾਰ ਗੱਲ ਕਰ ਲੈਂਦੇ, ਮੈਂ ਇੰਨੇ ਪਿਆਰ ਨਾਲ। ਮੈਂ ਮੈਂ ਸਰ ਸਾਹਿਬ ਤੋਂ ਬਿਨਾਂ ਗੱਲ ਨਹੀਂ ਕਰਦਾ ਸਰ।
ਹਾਂ, ਦੱਸੋ ਬਾਜਵਾ ਜੀ, ਦੱਸੋ ਦੱਸੋ ਬਾਜਵਾ ਜੀ।
ਮੈਂ
ਮੈਂ ਇਸ ਗੱਲ ਨੂੰ ਕਰੈਕਟ ਕਰਨਾ ਚਾਹੁੰਦਾ, don't take the house for a ride. ਇਹ ਨਹੀਂ ਕਿ ਸਾਹਮਣੇ ਕੋਈ ਮੂਰਖ ਬੈਠੇ ਨੇ ਤੁਹਾਡੇ। ਇਹ ਜਿਹੜੀ ਨੋਟੀਫਿਕੇਸ਼ਨ ਸੀ ਬੀਐਸਐਫ ਬੀਐਸਐਫ ਨੇ ਕੀਤੀ ਗਿਆਰਾਂ ਅਕਤੂਬਰ ਦੋ ਹਜ਼ਾਰ ਇੱਕੀ ਨੂੰ।
ਸੀਆਈਐਸਐਫ।
ਸਰ, ਬੀਐਸਐਫ ਦੀ ਇਹਨਾਂ ਨੇ ਹੁਣੇ ਜ਼ਿਕਰ ਕੀਤਾ, ਬੀਐਸਐਫ ਦਾ ਜਿਹੜਾ ਪੰਦਰਾਂ ਕਿਲੋ ਤੇ ਪੰਜਾਹ ਤੇ ਆਇਆ, ਉਹਦੀ ਗਵਰਨਮੈਂਟ ਆਫ ਪੰਜਾਬ ਨੇ, ਸਾਡੀ ਗਵਰਨਮੈਂਟ ਨੇ ਚੈਲੰਜ ਕੀਤਾ ਸੀ ਸੁਪਰੀਮ ਕੋਰਟ ਦੇ ਵਿੱਚ ਪਹਿਲੀ ਦਸੰਬਰ ਨੂੰ ਉਸੇ ਸਾਲ ਹੀ, but we did not get a stay over there ਜੀ।
ਉਹ ਪੰਜਾਹ ਕਿਲੋਮੀਟਰ, ਜੀ ਜੀ
ਇਹ ਸਾਡੇ ਵੱਲੋਂ ਕੁਝ ਨਹੀਂ ਹੋਇਆ। Notification Ministry of Home Affairs ਨੇ ਕੀਤੀ, ਅਸੀਂ ਇਮੀਡੀਏਟਲੀ ਚੈਲੰਜ ਕੀਤਾ। Put your record straight.
ਠੀਕ ਹੈ, thank you,
ਯਾਰ, ਇੱਕ ਮਿੰਟ ਬਹਿ ਜਾ ਯਾਰ, ਮੈਂ ਤੁਹਾਡਾ ਰਿਕਾਰਡ ਠੀਕ ਕਰ।
thank thank you, thank you, thank you.
sir sir ਚਲੋ ਅੱਛਾ, ਹੁਣ ਹੁਣ ਜਨਾਬ ਬਹਿ ਜਾਓ, ਬਹਿ ਜਾਓ ਜਨਾਬ।
ਪਰ ਇਹ ਇਹ ਅਮਨ ਜੀ, ਅਮਨ ਜੀ, ਇੱਕ ਮਿੰਟ ਅਮਨ ਜੀ, ਆ ਚਲੋ ਕਰੋ, Finish it, finish it.
ਸਰ ਸਰ ਇੱਕੋ ਹੀ ਗੱਲ ਰਹਿ ਗਈ ਜੀ, ਇੱਕ ਸਰ ਇੱਕ ਨਿੱਕੀ ਜਿਹੀ ਗੱਲ ਰਹਿ ਗਈ ਜੀ। Sir ਚਲੋ ਇਹਨਾਂ ਨੇ ਪੰਦਰਾਂ ਕਿਲੋਮੀਟਰ ਵਾਲੀ ਜਿਹੜੀ ਗੱਲ ਕਰ ਲਈ, ਪੰਜਾਹ ਕਿਲੋਮੀਟਰ ਵਾਲੀ। ਸਰ ਇੱਕ ਇਹਨਾਂ ਐਕਚੁਅਲੀ ਪ੍ਰੋਬਲਮ ਪਤਾ ਕਾਂਗਰਸ ਦੀ ਕੀ ਹੈ ਜੀ? ਕਾਂਗਰਸ ਨੇ ਕਾਂਗਰਸ ਨੇ ਲੰਬਾ ਸਮਾਂ ਰਾਜ ਕੀਤਾ ਹੈ।
ਉਹ ਲੈਟ ਹਿਮ ਕੰਪਲੀਟ ਜੀ।
ਉਹ ਯਾਰ ਬਹਿ ਜਾਓ
ਬਾਜਵਾ ਜੀ, ਤੁਹਾਨੂੰ ਟਾਈਮ ਮਿਲੂਗਾ, ਬੈਠੋ।
ਸਰ। ਨਾ ਅੱਛਾ ਰਾਜ ਨਹੀਂ ਕੀਤਾ।
ਅਮਨ ਜੀ, ਕੰਪਲੀਟ ਕਰ ਦਿਓ ਜੀ, ਕੰਪਲੀਟ ਕਰੋ।
ਹਾਂ sir, sir sorry sir, sorry sir. ਮੈਂ ਮੈਂ ਅਸੀਂ ਤੁਹਾਡੇ ਬਾਜਵਾ ਬਾਜਵਾ ਸਾਹਿਬ,
ਦੇਖੋ, ਇਹ ਇਹ ਆ ਇੱਕ ਮਿੰਟ ਜੀ, ਅਮਨ ਜੀ ਬੈਠੋ।
ਬਾਜਵਾ ਸਾਹਿਬ, ਬਾਜਵਾ ਸਾਹਿਬ ਇੱਕ ਮਿੰਟ ਜੀ, ਮੈਨੂੰ let me complete and ਜੀ।
ਅਮਨ ਜੀ, ਜਾਂ ਫਿਰ ਕੰਪਲੀਟ ਕਰ ਲਓ, ਕੰਪਲੀਟ ਕਰ ਲਓ, ਕੰਪਲੀਟ ਕਰ ਲਓ,
ਸਰ ਸਰ
ਕੰਪਲੀਟ ਕਰ ਲਓ।
ਸਰ ਸਰ ਇਸ ਤਰ੍ਹਾਂ ਸਰ ਇਸ ਤਰ੍ਹਾਂ ਅੱਛਾ ਬੈਤ ਬੇਸੁਣ ਤਾਂ ਲੈ ਲਓ ਜੀ ਦੋ ਮਿੰਟ। ਸਪੀਕਰ ਸਾਹਿਬ, ਸਪੀਕਰ ਸਾਹਿਬ ਬਾਈ ਇੱਕ ਮਿੰਟ ਬਾਜੀ ਵਜੋ।
ਇਧਰ ਦੇਖੋ,
ਸਪੀਕਰ ਸਾਹਿਬ ਗੱਲਾਂ ਦੋ ਹੀ ਰਹਿ ਗਈਆਂ। ਇੱਕ ਇਹਨਾਂ ਨੇ
ਚਲੋ ਕੰਪਲੀਟ ਕਰੋ ਯਾਰ ਅਮਨ ਜੀ।
ਸਪੀਕਰ ਸਾਹਿਬ ਸਪੀਕਰ ਸਾਹਿਬ ਸਪੀਕਰ ਸਾਹਿਬ ਗੱਲਾਂ ਸਪੀਕਰ ਸਾਹਿਬ ਇਸ ਤਰ੍ਹਾਂ ਹੈ ਕਿ ਪਹਿਲਾਂ ਤਾਂ ਮੈਂ ਮੈਂ ਆਪਦੀ ਗੱਲ ਨੂੰ ਕਰੈਕਟ ਕਰੂੰਗਾ। ਮੈਂ ਕਿਹਾ ਵੀ ਕਾਂਗਰਸ ਦੀ ਪ੍ਰੋਬਲਮ ਇਹ ਹੈ। ਸਰ ਮੈਂ ਮੈਂ ਆਪਦੀ ਗੱਲ ਨੂੰ ਵਾਪਸ ਲਊਂਗਾ, ਕਾਂਗਰਸ ਦੀ ਪ੍ਰੋਬਲਮ ਕਾਂਗਰਸ ਹੀ ਹੈ, ਨੰਬਰ ਇੱਕ। ਨੰਬਰ ਦੋ, ਇਹਨਾਂ ਨੇ ਕਿਹਾ ਵੀ ਸਾਡਾ ਪਰਿਵਾਰ, ਮੇਰੇ ਫਾਦਰ ਸਾਹਿਬ ਵੀ ਕਾਂਗਰਸ 'ਚ ਰਹੇ। ਸਰ ਮੈਂ ਅੱਜ ਇਸ ਪਵਿੱਤਰ ਸਦਨ ਦੇ ਪਟਲ ਦੇ ਉੱਪਰ ਖੜ ਕੇ ਮੈਂ ਕਹਿ ਦੇਣਾ ਚਾਹੁੰਦਾ ਕਿ ਮੈਂ ਤੇ ਮੇਰਾ ਪਰਿਵਾਰ ਕਾਂਗਰਸ ਦੀ ਇਹਨਾਂ ਲੋਕਾਂ ਦੀਆਂ ਕਰਤੂਤਾਂ ਦੇਖ ਕੇ ਇਹਨਾਂ ਨੂੰ ਇਹਨਾਂ ਨੂੰ ਫਤਿਹ ਬੁਲਾ ਕੇ ਇੱਧਰ ਆਏ ਹਾਂ। ਅਗਲੀ ਗੱਲ ਅਗਲੀ ਗੱਲ ਇਹਨਾਂ ਨੇ ਚਲੋ ਪੰਦਰਾਂ ਪੰਜਾਹ ਕਿਲੋਮੀਟਰ, ਸੁਣ ਲਓ ਜੀ ਇੱਕ ਮਿੰਟ, ਪੰਦਰਾਂ ਤੇ ਪੰਜਾਹ ਕਿਲੋਮੀਟਰ ਦੀ ਗੱਲ ਕੀਤੀ ਹੈ।
ਆਪਾਂ ਨਾ ਦੇਖੋ, ਦੇਖੋ, ਤੁਸੀਂ ਕੰਪਲੀਟ ਕਰੋ ਜੀ, ਕੰਪਲੀਟ ਕਰੋ ਪਲੀਜ਼।
ਅੱਛਾ ਹੁਣ ਇੱਕ ਗੱਲ ਹੋਰ ਹੈ, ਚਲੋ ਪੰਦਰਾਂ ਪੰਜਾਹ ਕਿਲੋਮੀਟਰ ਦੀ ਗੱਲ ਹੋ ਗਈ, ਇੱਕ ਚੀਜ਼ ਹੋਰ ਰਹਿ ਗਈ, ਇੱਕ ਚੀਜ਼ ਹੋਰ ਰਹਿ ਗਈ।
ਆਪਣੇ ਕੋਲ ਸਮਾਂ ਬਹੁਤ ਘੱਟ ਹੈ ਅਮਨ ਜੀ, ਪਲੀਜ਼। ਯੈਸ ਯੈਸ, ਇਹ ਸ਼ਬਦ ਐਕਸਪੰਜ ਕੀਤੇ ਜਾਂਦੇ ਨੇ, ਕਰਤੂਤਾ ਕਰਤੂਤਾਂ ਐਕਸਪੰਜ ਕੀਤੀਆਂ ਜਾਂਦੀਆਂ ਨੇ।
ਪੰਦਰਾਂ ਚਲੋ ਕਾਰਨਾਮੇ ਲਿਖ ਲਓ ਜੀ, ਕਾਰਨਾਮੇ ਕਹਿ ਲਓ।
ਸਰ, ਕਾਰਨਾਮੇ ਕਹਿ ਲਓ।
ਕਰਤੂਤਾਂ।
ਐਸ ਐ ਨਗਰ ਸਪੀਕਰ ਸੀਐਮ ਸਾਹਿਬ, ਮੇਰਾ ਧੱਕਾ ਨਾ ਕਰੋ, ਕਾਰਨਾਮੇ ਤਾਂ ਲਿਖਾ ਦਿਓ। ਅੱਛਾ, ਕਾਰਨਾਮੇ ਕਰਾ ਦਿਓ।
ਅਮਨ ਜੀ, ਆਪਾਂ ਕੰਪਲੀਟ ਕਰਨਾ ਕਿ ਨਹੀਂ ਕਰਨਾ ਜੀ?
ਅੱਛਾ, ਹੁਣ ਅਗਲੀ ਮੈਂ ਜਿਹੜੀ ਗੱਲ ਕਹਿ ਰਿਹਾ ਸੀ, ਚਲੋ on a on a serious note, on a serious note, ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਕਿ ਕਾਂਗਰਸ ਦਾ ਕਾਂਗਰਸ ਦਾ ਐਕਚੁਅਲੀ ਪ੍ਰੋਬਲਮ ਇਹ ਹੈ, ਕਾਂਗਰਸ ਦਾ ਮਾਈਂਡਸੈਟ ਇਹ ਬਣ ਚੁੱਕਿਆ, ਕਿਉਂਕਿ ਲੰਬਾ ਸਮਾਂ ਰਾਜ ਕੀਤਾ ਹੈ, ਕਿ ਜੀ ਉਰੇ ਵੀ ਸਾਡੀ ਸਰਕਾਰ ਹੈ ਤੇ ਦਿੱਲੀ ਕੇਂਦਰ 'ਚ ਵੀ ਸਾਡੀ ਸਰਕਾਰ ਹੈ, ਤੇ ਅਸਲੀਅਤ ਇਹ ਹੈ ਕਿ ਨਾ ਇੱਥੇ ਹੈ ਤੇ ਨਾ ਉੱਥੇ ਹੈ।
ਦੇਖੋ, this is ਨਹੀਂ ਨਹੀਂ, please ਕੰਪਲੀਟ ਕਰੋ ਜੀ।
ਤੇ ਹੁਣ ਇਹਨਾਂ ਨੇ ਚਲੋ ਪੰਦਰਾਂ ਪੰਜਾਹ ਕਿਲੋਮੀਟਰ ਦੀ ਗੱਲ ਤਾਂ ਹੋ ਗਈ ਸਾਡੀ। ਹੁਣ ਮੈਂ ਸਿਰਫ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਕਿ ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰ ਆਪਦੇ ਰਾਈਟ ਹੌਲੀ ਹੌਲੀ ਆਪਦੇ ਅਧਿਕਾਰ ਕਿਵੇਂ ਸਰੈਂਡਰ ਕਰਕੇ ਆਪਦੀ ਦਾੜੀ ਦੂਏ ਦੇ ਹੱਥ ਕਿਵੇਂ ਫੜਾਉਂਦੇ ਨੇ, ਉਹ ਇਹਨਾਂ ਨੇ ਬਹੁਤ ਵਧੀਆ ਜਿਹੜੀਆਂ ਐਗਜ਼ਾਮਪਲ ਸੈੱਟ ਕੀਤੀਆਂ ਨੇ। ਸਰ, ਜੂਨ ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ, ਜੂਨ ਦੋ ਹਜ਼ਾਰ ਅਠਾਰਾਂ ਚ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ, ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਕਿ ਕਿ ਪੰਜਾਬ ਦੀਆਂ ਜੇਲ੍ਹਾਂ ਦੀ ਪੰਜਾਬ ਦੀਆਂ ਜੇਲ੍ਹਾਂ ਦੀ ਸੁਰੱਖਿਆ ਜਿਹੜੀ ਉਹ ਸੀਆਈਐਸਐਫ ਦੇ ਹੱਥ ਦਿੱਤੀ ਜਾਵੇ, ਪੰਜਾਬ ਪੁਲਿਸ ਕੰਪੀਟੈਂਟ ਨਹੀਂ ਹੈਗੀ। ਸਰ, ਉਹਦੇ ਬਾਰੇ ਕੀ ਕਹਿਣਗੇ ਜੀ? ਇਹ ਉਹਦੇ ਬਾਰੇ ਕੀ ਕਹਿਣਗੇ? ਸੋ ਮੇਰਾ ਕਹਿਣ ਦਾ ਮਤਲਬ ਇਹ ਹੈ, ਮੇਰੇ ਮੇਰੇ ਕਹਿਣ ਦਾ ਇਹ ਹੈ, ਉਹ ਐਵਰੀਬਾਡੀ ਐਗਰੀਜ਼, ਕਿਉਂਕਿ ਸਰ ਐਵਰੀਬਾਡੀ ਐਗਰੀਜ਼, ਮੈਂ ਕਹਾਵਤ ਸੁਣਾਈ ਹੈ।
ਅਮਨ ਜੀ, ਆਪਾਂ ਕੰਪਲੀਟ ਕਰੋਗੇ? ਕੰਪਲੀਟ ਕਰੋ ਜੀ।
ਹੁਣ ਹੁਣ ਗੱਲ
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ ਬਾਕੀ ਸਾਰੇ ਐਗਰੀ ਕਰੀ ਜਾਂਦੇ। ਸਰ, ਇਹ ਇਹ ਇਹਨਾਂ ਇਹਨਾਂ ਨੂੰ ਇਹਨਾਂ ਨੇ ਕਦੇ ਪਿੰਡਾਂ ਵਾਲੀਆਂ, ਠੇਠ ਮਾਲਵੇ ਵਾਲੀਆਂ ਮਲਵਈ ਕਹਾਵਤਾਂ ਸੁਣੀਆਂ ਨਹੀਂ ਹੈਗੀਆਂ, ਠੀਕ ਹੈ ਨਾ? ਸੋ ਇਸ ਕਰਕੇ ਇਹਨਾਂ ਨੂੰ ਪ੍ਰੋਬਲਮਾਂ ਨੇ। ਸੋ ਇਸ ਕਰਕੇ ਇਸ ਕਰਕੇ ਮੈਂ ਬੜਾ ਕਲੀਅਰਲੀ ਕਹਿ ਦੇਣਾ ਕਿ ਇਹਨਾਂ ਦੇ ਪਿਛਲੇ ਕਾਰਨਾਮੇ ਨੇ, ਕਰਤੂਤਾਂ ਦੀ ਵਜ੍ਹਾ ਕਰਕੇ ਅੱਜ ਪੰਜਾਬ ਇੱਥੇ ਤੱਕ ਪਹੁੰਚਿਆ, ਪਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਪੰਜਾਬ ਦੇ ਸਾਰੇ ਹਿੱਤਾਂ ਦੀ ਰਾਖੀ ਲਈ ਵਚਨਬੱਧ ਹੈ।
ਤੁਸੀਂ ਕਰਤੂਤਾਂ ਫੇਰ ਐਕਸਪੰਜ ਕੀਤੀਆਂ ਜਾਂਦੀਆਂ ਨੇ। Thank you, thank you, thank. ਬੈਠੋ ਜੀ। ਆਪਾਂ ਦੇਖੋ ਦੇਖੋ ਪਹਿਲੀ ਗੱਲ ਕਹਾਵਤ, ਦੇਖੋ ਦੇਖੋ ਦੇਖੋ, ਜਾਂ ਤਾਂ ਫਿਰ ਆਪਾਂ ਪੰਜਾਬੀ ਪੜ੍ਹੇ ਨਹੀਂ, ਕੋਈ ਪ੍ਰੋਬਲਮ। ਕਹਾਵਤਾਂ ਕਹਾਵਤਾਂ ਹੀ ਹੁੰਦੀਆਂ। ਪਲੀਜ਼ ਸਿਟ ਡਾਊਨ, ਬੈਠੋ, ਗੱਲ ਪੂਰੀ ਕਰੋ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ,
ਆ ਮੈਨੂੰ ਮੈਂ ਜੀ ਇੱਕ ਮਿੰਟ, ਇੱਕ ਮਿੰਟ।
ਮੁੱਖ ਮੰਤਰੀ ਸਾਹਿਬ ਜੀ, ਬੈਠੋ, ਬੈਠੋ ਪਲੀਜ਼, ਬੈਠੋ ਜੀ, ਬੈਠੋ, ਬੈਠੋ ਤੁਸੀਂ, ਬੈਠੋ,
ਬਾਜਵਾ ਸਾਹਿਬ, ਬਾਜਵਾ ਸਾਹਿਬ, ਪੀਪੀਐਸ 'ਚ ਨਹੀਂ ਪੜਾਈਆਂ ਜਾਂਦੀਆਂ ਨਾ ਕਹਾਵਤਾਂ। ਇੱਕ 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 ਇਹ ਵੀ ਕਹਾਵਤ ਹੈ, ਤੇਰੀ ਤੇਰੀ ਖਾਂਦੇ ਦੀ ਦਾੜੀ ਹਿਲਦੀ ਹੈ, ਇਹ ਵੀ ਕਹਾਵਤ ਹੈ।
ਬੈਠੋ, ਬੈਠੋ, ਬੈਠੋ ਪਲੀਜ਼, let him complete.
ਇਹ ਵੀ ਇਹ ਵੀ ਕਹਾਵਤ ਹੈ ਕਿ ਤੇਰੀ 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 ਰੋਟੀ ਖਾਂਦੇ ਦੀ ਦਾੜੀ ਹਿਲਦੀ ਹੈ। ਉਹ ਦਾੜੀ ਨਾਲ ਸਰ ਤੁਸੀਂ ਹਰ ਗੱਲ ਤੁਸੀਂ ਇਹਨੂੰ ਧਰਮ ਧਰਮ ਤੇ ਕਿਉਂ ਲੈ ਕੇ ਸਰ ਧਰਮ ਤੇ ਕਿਉਂ ਲੈ ਕੇ ਜਾਂਦੇ ਹੋ ਤੁਸੀਂ?
ਚੋਰ ਦੀ ਦਾੜੀ ਮੇਂ ਤਿਨਕਾ, ਉਹ ਵੀ ਹੁੰਦਾ।
ਪੰਜਾਬੀ ਪੜ੍ਹ ਕੇ ਆਇਆ ਕਰੋ।
ਨੋ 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 ਨੋ, ਬੈਠੋ ਜੀ, ਬੈਠੋ, ਬੈਠੋ।
ਬਿਠਾ ਲਓ ਯਾਰ, ਬਿਠਾ ਲਓ, ਬਿਠਾ ਲਓ।
ਮੈਂ ਸਾਰੇ।